ਹੋਲੀ ਬੁੱਕ ਡਿਪੋ ਦੇ ਨਾਮ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਅ ਨਾਲ ਲਗਾਉਂਦੇ ਆ ਤੇ ਲੋਹੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਨਾਲ ਲਗਾਉਂਦੇ ਆ ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਹਨੂੰ ਅਸੀਂ ਰਾਖਸ਼ ਕਹਾਂਗੇ ਚਾਈਨਾ ਡੋਰ ਦੇ ਨਾਮ ਦਾ ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਹੁੰਦਾ ਹੈ ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ ਕਹਿ ਸਕਦੇ ਹੋ ਲੇਟ ਆਈ ਸਵੇਰ ਆਈ ਜਦੋਂ ਵੀ ਆਈ ਪਰਮਾਤਮਾ ਵੱਲੋਂ ਬੁੱਧੀ ਪਈ ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਕਿ ਜਿੰਨੀ ਸੰਗਤ ਹੈ ਜਿੰਨੇ ਪ੍ਰੇਮੀ ਆ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ ਖੁੱਲਾ ਬੰਦ ਮਾਲਕੀ ਅਸੀਂ ਇਹਨੂੰ ਨਹੀਂ ਵੇਚਣਾ ਅਸੀਂ ਇਹਨੂੰ ਬਿਲਕੁਲ ਤਲਾਂਜੀ ਦੇ ਦਿੱਤੇ ਪਿਛਲੇ ਸਾਲ ਤੋਂ ਤੇ ਹੁਣੇ ਸੀਜ਼ਨ ਅਗਲਾ ਆ ਗਿਆ ਹੈ ਫਿਰ ਲੋੜੀ ਦਾ ਤੇ ਅਸੀਂ ਇਸ ਸਮੂਹ ਸੰਗਤਾਂ ਅੱਗੇ ਛੋਟਿਆਂ ਭਰਾਵਾਂ ਅੱਗੇ ਵੱਡਿਆਂ ਅੱਗੇ ਮਾਪਿਓ ਅੱਗੇ ਇੱਕ ਅਪੀਲ ਲੈ ਕੇ ਆਏ ਆ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਸ ਦੇ ਨਾਲ ਜਾਨਵਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ ਤੇ ਬਸ ਇਹ ਛੋਟੀ ਜਿਹੀ ਨੀ ਅਪੀਲ ਲੈ ਕੇ ਆਏ ਆ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਓ ਨਾ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ ਦੇਖੋ ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ 3-4 ਹਾਦਸੇ ਬੜੇ ਵੱਡੇ-ਵੱਡੇ ਵਾਪਰ ਗਏ ਨੇ ਮਾਪਿਆਂ ਦੇ ਪੁੱਤ ਚਲੇ ਗਏ ਨੇ ਘਰਦਿਆਂ ਦੇ ਘਰਵਲੇ ਚਲੇ ਗਏ ਨੇ ਉਹ ਜਿਹੜੇ ਘਾਟੇ ਉਹਦੀ ਪੂਰੇ ਨਹੀਂ ਕੀਤੇ ਜਾ ਸਕਦੇ ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬੰਦਾ ਕਿ ਅਸੀਂ ਬਾਦੂਆਂ ਨਾਲ ਹੀ ਇਹ ਲੋਕਾਂ ਦੀਆਂ ਅਸੀਂ ਸੇਵਾ ਦੇ ਵੱਲ ਮਾਰਗ ਦੇ ਵੱਲ ਵਿਚਰੀਏ ਜਿੰਨਾ ਸਾਡਾ ਘਰਬਾਰ ਵੀ ਪੂਰਾ ਹੋ ਜਾਵੇ ਤੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ ਬਿਲਕੁਲ ਮੈਂ ਦੱਸਾਂਗਾ ਜੀ ਦੇਖੋ ਪਹਿਲੀ ਗੱਲ ਤੇ ਦੇਖੋ ਚਾਈਨਾ ਡੋਰ ਨਾਲ ਪਤੰਗ ਵਧਾਣ ਵਾਲਾ ਇਹ ਖੁਦ ਤੁਹਾਨੂੰ ਕਹੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਂਦਾ ਗੁੱਡੀ ਵਧਾਉਂਦਾ ਮਜ਼ਾ ਨਹੀਂ ਆਂਦਾ ਕਿਉਂਕਿ ਗੁੱਡੀ ਹੋਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ ਡੋਰ ਥੱਲੇ ਲੰਮਕ ਜਾਂਦੀ ਹੈ ਜਦੋਂ ਅਸੀਂ ਉਹਨੂੰ ਗੁੱਡੀ ਵਧਾਨਦੇ ਆ ਤੇ ਉਹ ਤੁਣਕਾ ਹੀ ਨਹੀਂ ਵੱਜਦਾ ਪਤਾ ਹੀ ਨਹੀਂ ਲੱਗਦਾ ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ ਨਾ ਉਹ ਡੋਰਾਂ ਇਕੱਠੀਆਂ ਹੁੰਦੀਆਂ ਨੇ ਜਿਹੜੀ ਚੜ ਗਈ ਚੜ ਗਈ ਉਹ ਵਾਪਸ ਨਹੀਂ ਆਣੀ ਹੈਗੀ ਹਰ ਪਾਸੇ ਨੂੰ ਨੁਕਸਾਨ ਹੈ ਪੈਸੇ ਦਾ ਵੀ ਤੇ ਦੇਖੋ ਜਾਨਮਾਲ ਦਾ ਵੀ ਉਹਨਾਂ ਨੂੰ ਨੁਕਸਾਨ ਹੈ ਠੀਕ ਹੈ ਤੇ ਅਪੀਲ ਤੇ ਇਹੀ ਹੈ ਕਿ ਦੱਸੋ ਇਹ ਆ ਜਿਹੜੀ ਡੋਰ ਤੁਸੀਂ ਹੱਥ ਵਿੱਚ ਫੜੀ ਦੀ ਆ ਇਹ ਡੋਰ ਬਾਰੇ ਦੱਸੋ ਕਿ ਇਹ ਕੀ ਇਹਦੀ ਕੁਆਲਿਟੀ ਹੈ ਕੀ ਸਭ ਕੁਝ ਹੈਗਾ ਦੇਖੋ ਇਹਦਾ ਸਾਰਾ ਰੰਗ ਰੂਪ ਗੱਟੂ ਵਰਗਾ ਹੀ ਹੈ ਸ਼ਕਤੀ ਬ੍ਰਾਂਡ ਦਾ ਹੈ ਗੱਟੂ ਆ ਲੇਕਿਨ ਇਹਦੇ ਅੰਦਰ ਧਾਗਾ ਹੈ ਇਹ ਨੋ ਤਾਰੀ ਡੋਰ ਹੈ ਇਹ ਉਹ ਡੋਰ ਹੈ ਇਹ ਉਹ ਮਾਂਜਾ ਹੈ ਜਿਹੜਾ ਅਸੀਂ ਬਚਪਨ ਤੋਂ ਵਰਤਦੇ ਆ ਰਹੇ ਹਾਂ ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੇਖੋ ਉਹਨਾਂ ਨੇ ਜਿਹੜੇ ਉਹ ਵਰਤਦੇ ਸੀਗੇ ਇਹ ਤੇ ਇੱਕ ਇੱਕ ਭੇੜ ਚਾਲ ਅਸੀਂ ਉਸ ਡੋਰ ਦੇ ਮਗਰ ਲੱਗ ਗਏ ਅਸੀਂ ਮੰਨ ਲਿਆ ਕਿ ਹਾਂ ਯਾਰ ਇਹਨਾਂ ਮੇਰੀ ਗੁੱਡੀ ਨਹੀਂ ਘਟਾਉਂਦੀ ਜੀ ਹਨਾ ਤੇ ਕੱਟੀ ਜਾਏ ਤੇ ਕੱਟੀ ਜਾਏ ਫਿਰ ਕੀ ਹੈ ਕਿਸੇ ਦੇ ਗਰਦਨ ਤੇ ਨਾ ਨਾ ਕੱਟੀ ਜਾਏ ਕਿਸੇ ਮਾਂ ਦਾ ਲਾਲ ਤੇ ਨਾ ਨਾ ਜਾਵੇ ਤੇ ਇਸ ਲਈ ਬੇਨਤੀ ਤੇ ਇਹੀ ਹੈ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਇਸ ਗੱਲ ਨੂੰ ਸਮਝੀਏ ਤੇ ਬੱਚੇ ਆਂਦੇ ਆ ਟੋਲੀ ਬਣਾਉਣਾ ਆ ਗਿਆਂਦੇ ਆ ਭਾਜੀ ਗੱਟੂ ਦਿਓ ਜੀ ਦਿਓ ਜੀ ਅਸੀਂ ਕੂਨ ਗੱਟੂ ਦਾ ਇਹ سلسلہ ਕਿ ਗੱਟੂ ਸ਼ਹਿਰਾਂ 'ਚੋਂ ਘਟਦੇ ਪਿੰਡਾਂ ਦੇ ਵੱਡੇ ਵੱਡੇ ਹੋਲਸੇਲਰ ਬਣ ਗਏ ਨੇ। ਆ ਜਿੰਨੇ ਲਾਗੇ ਲਾਗੇ ਪਿੰਡੇ ਬਣਾ ਸਾਰਿਆਂ ਦੇ ਵਿੱਚ ਵੱਡੇ ਵੱਡੇ ਹੋਲਸੇਲਰ ਬਣੇ ਨੇ। ਉਹ ਉੱਥੋਂ ਜਾ ਕੇ ਗੱਟੂ ਲੈ ਆਂਦੇ ਨੇ। ਤੁਸੀਂ ਵੀ ਦਿਓ ਸਾਨੂੰ ਉੱਥੋਂ ਮਹਿੰਗਾ ਮਿਲਦਾ। ਅਸੀਂ ਪਹਿਲੇ ਤੁਹਾਡੇ ਕੋਲ ਲੈਂਦੇ ਸੀਗੇ। ਮੈਂ ਵੇਖੋ ਡਾਕੂ ਉਂਗਲੀ ਮਾਲ ਨੂੰ ਜੀ ਮਹਾਤਮਾ ਬੁੱਧ ਮਿਲੇ ਆ ਤੇ ਦੇਖੋ ਡਾਕੂ ਤੋਂ ਸੰਤ ਬਣ ਗਿਆ। ਤੇ ਅਸੀਂ ਆਪਣੀ ਮਨੋਵਰਤੀ ਨਹੀਂ ਚੇਂਜ ਕਰ ਸਕਦੇ। ਅਸੀਂ ਜਿਸ ਗੁਰੂ ਪੀਰ ਅਵਤਾਰ ਨਾਲ ਜੁੜੇ ਆ ਸਾਨੂੰ ਉਥੋਂ ਕਿਹਾ ਜਾਂਦਾ ਕਿ ਲੋਕਾਂ ਨੂੰ ਇਹੀ ਜਵਾਬ ਮੈਂ ਦਿੱਤਾ ਕਿ ਦੇਖੋ ਅਸੀਂ ਨਹੀਂ ਵੇਚਦੇ ਤੁਹਾਨੂੰ ਜਿੱਥੋਂ ਮਿਲਦਾ ਤੁਸੀਂ ਲੈ ਲਵੋ ਸਾਡਾ ਕੋਈ ਐ ਤਾਂ ਗਿਆ ਤੇ ਜੇ ਹੋ ਸਕਦਾ ਤੇ ਸਾਡਾ ਸਾਥ ਦਿਓ ਉਹ ਨਹੀਂ ਅਸੀਂ ਵੇਚਣਾ ਪਿਛਲੇ ਸਾਲ ਵੀ ਇਹੀ ਸੀ ਕਿ ਆਪਣੇ ਭਰਾਵਾਂ ਨੂੰ ਜਿਹੜੇ ਅੱਜ ਵੀ ਵੇਚ ਰਹੇ ਨੇ ਬਾਜ਼ਾਰ ਵਿੱਚ ਤੇ ਇਸ ਵਾਰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਦੁਨੀਆ ਨਹੀਂ ਸੁਧਰਦੀ ਹੁੰਦੀ ਕਹਿੰਦੇ ਤੂੰ ਆਪਣੀ ਨਿਬੇੜ ਤੈਨੂੰ ਹੋਰ ਨਾਲ ਕੀ ਤੂੰ ਗੱਠਰੀ ਸੰਭਾਲ ਤੈਨੂੰ ਚੋਰ ਨਾਲ ਕੀ ਅਸੀਂ ਦੁਨੀਆ ਨੂੰ ਨਹੀਂ ਠੀਕ ਕਰ ਸਕਦੇ ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ ਕੀ ਪਤਾ ਸਾਡੇ ਵੱਲ ਦੇਖ ਕੇ ਉਹ ਵੀ ਸੁਧਰ ਜਾਏ ਉਹ ਵੀ ਸੁਧਰ ਜਾਏ ਕਿ ਜੇ ਉਹ ਨਹੀਂ ਭੁੱਖਾ ਮਰ ਰਿਹਾ ਚਾਈਨਾ ਡੋਰ ਤੋਂ ਬਿਨਾਂ ਤਾਂ ਮੈਂ ਕਿਦਾਂ ਮਰਾਂਗਾ